ਸਾਡੀ ਦੁਕਾਨ ਬੇਟਾ ਉੱਨੀ ਸੌ ਅੱਸੀ ਦੀ ਦੁਕਾਨ ਹੈ। ਮੇਰੇ ਫਾਦਰ ਸਾਹਿਬ ਨੇ ਕੰਮ ਸ਼ੁਰੂ ਕੀਤਾ ਸੀਗਾ। ਮਨੋਰੰਜਨ ਦਾ ਸਾਧਨ ਇਕੱਲਾ ਰਿਕਾਰਡ ਹੀ ਹੁੰਦਾ ਸੀਗਾ। ਲੋਕੀ ਰਿਕਾਰਡਾਂ ਦੇ ਰਾਹੀਂ ਹੀ ਮਨੋਰੰਜਨ ਕਰਦੇ ਸੀਗੇ। ਕੋਈ ਵੀ ਫਿਲਮ ਲੱਗਣੀ ਜਾਂ ਕੋਈ ਪੰਜਾਬੀ ਰਿਕਾਰਡ ਆਉਣਾ ਤੇ ਲੋਕਾਂ ਨੇ ਲੈਣ ਲਈ ਸਾਡੇ ਕੋਲ ਆਉਣਾ। ਸਾਡਾ ਪੰਜਾਬ 'ਚ ਹੋਲਸੇਲ ਦਾ ਕੰਮ ਸੀਗਾ। ਬਾਹਰਲੇ ਮੁਲਕਾਂ ਦੇ ਵਿੱਚ ਤਾਂ ਇੰਨਾ ਬੇਟਾ ਕਰੇਜ਼ ਹੈ, ਵੀਕਐਂਡ 'ਤੇ ਜਿਹੜੇ ਆਪਣੇ ਮੁੰਡੇ ਗਏ ਹੋਏ ਆ, ਹੁਣ ਬੜੇ ਯੰਗ ਹੋ ਗਏ ਜਿਹੜੇ ਮੁੰਡੇ, ਉਹਨਾਂ ਦੇ ਲਈ ਤਾਂ ਇਹ ਬਿਲਕੁਲ ਨਵੀਂ ਚੀਜ਼ ਹੈ। ਉਹ ਕਹਿੰਦੇ ਵੀਕਐਂਡ 'ਤੇ ਜਦੋਂ ਅਸੀਂ ਇੰਜੋਏ ਕਰਦੇ ਹਾਂ ਤੇ ਅਸੀਂ ਇਹ ਤਵਾ ਲਗਾਉਂਦੇ ਹਾਂ, ਉਹਨੂੰ ਤਵਾ ਕਹਿੰਦੇ ਆ ਰਿਕਾਰਡਰ ਨੂੰ। ਪਹਿਲਾਂ ਤਵਾ ਲਗਾਉਂਦੇ ਹਾਂ ਤੇ ਫਿਰ ਅਸੀਂ ਨਾਲ ਇੰਜੋਏ ਕਰਦੇ ਖਾਣ ਪੀਣ ਦਾ। ਤੇ ਉਸ ਚੀਜ਼ ਦਾ ਬਹੁਤ ਕਰੇਜ਼ ਹੈ। ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚੋਂ ਦੂਰੋਂ ਦੂਰੋਂ ਲੋਕੀ ਮੇਰੇ ਕੋਲ ਆਉਂਦੇ ਨੇ। ਕੇ ਦੀਪ, ਜਗਮੋਹਨ ਕੌਰ, ਮਾਈ ਮੋਹਣੋ ਬੜਾ ਮਸ਼ਹੂਰ ਰਿਹਾ ਆਪਣੇ ਜ਼ਮਾਨੇ 'ਚ, ਬਹੁਤ ਵਧੀਆ।
ਗਾਣੇ ਕੀ ਹਿੱਟ ਸੀਗੇ?
ਟਰੱਕਾਂ ਵਾਲੇ ਗੀਤ ਵੀ ਹੈਗੇ ਆ ਔਰ ਰਿਕਾਰਡ ਦਾ ਨਾਮ ਹੀ ਡਰਾਈਵਰਾਂ ਦੇ ਗੀਤ ਰੱਖਤਾ। ਆਹ ਸੀਤਲ ਸੀਮਾ ਵੀ ਡਰਾਈਵਰਾਂ ਦੇ ਗੀਤ ਹੈ।
ਅੱਛਾ ਜੀ।
ਕੁਲਦੀਪ ਮਾਣਕ, ਕੁਲਦੀਪ ਮਾਣਕ। ਆਹ ਗੁਰਬਾਣੀ ਵੀ ਹੈਗੀ ਹੈ, ਤਵਿਆਂ 'ਤੇ ਸੁਣਦੇ ਸੀ ਲੋਕੀ, ਗੁਰਬਾਣੀ ਬਹੁਤ ਆਉਂਦੀ ਸੀ ਪਹਿਲਾਂ।
ਹੂੰ
ਕੈਸਟ ਆਉਣ ਦੇ ਨਾਲ ਫਿਰ ਇਹਨਾਂ ਦੀ ਵੈਲਿਊ ਉੱਨੀ ਸੌ ਪਚਾਸੀ ਦੇ ਵਿੱਚ ਸਾਰੀਆਂ ਕੰਪਨੀਆਂ ਬੰਦ ਹੋ ਗਈਆਂ, ਬੰਨੇ ਬੰਦ ਹੋ ਗਏ।
ਹੂੰ
ਉੱਨੀ ਸੌ ਪਚਾਸੀ ਲਾਸਟ ਉੱਨੀ ਸੌ ਪਚਾਸੀ ਤੱਕ ਬਣੇ ਆ ਇਹ।
ਉੱਨੀ ਸੌ ਪਚਾਸੀ ਤੱਕ ਬਣੇ।
ਇਸ ਲਈ ਹੁਣ ਐਂਟੀਕ ਚੀਜ਼ ਬਣ ਗਈ, ਅੱਜ ਦੇ ਜ਼ਮਾਨੇ 'ਚ ਐਂਟੀਕ ਬਣ ਗਈ। ਉਸ ਵੇਲੇ ਫਿਲਮਾਂ ਦਾ ਸਾਧਨ ਵੀ ਸੀ ਆਰ 'ਤੇ ਹੁੰਦਾ ਸੀਗਾ।
ਹੂੰ
ਵੀ ਸੀ ਆਰ ਦਾ ਜ਼ਮਾਨਾ ਥੋੜ੍ਹਾ ਹੀ ਰਿਹਾ, ਦਸ ਕੁ ਸਾਲ ਰਿਹਾ, ਲੇਕਿਨ ਇਹਨੇ ਬੜਾ ਹੀ ਰਾਜ ਕੀਤਾ ਇਹਨੇ ਫਿਲਮਾਂ ਨੇ।
ਹੂੰ
ਕੋਈ ਵੀ ਨਵੀਂ ਫਿਲਮ ਆਉਣੀ, ਲੋਕਾਂ ਨੇ ਬਸ ਲੈਣ ਲੱਗ ਜਾਂਦੇ ਸੀ, ਸਾਡੇ ਕੋਲ ਐਡਵਾਂਸ ਬੁਕਿੰਗ ਕਰਾਉਂਦੇ ਸੀਗੇ। ਹਾਂ, ਵਿਆਹ ਸ਼ਾਦੀਆਂ ਦੇ ਮੰਜੇ ਲਗਾ ਕੇ, ਸਪੀਕਰ ਲਾ ਕੇ ਪੰਜ ਪੰਜ ਦਿਨ ਵਿਆਹ ਚੱਲਣਾ ਜੀ, ਫਿਰ ਪੰਜ ਪੰਜ ਦਿਨ ਗਾਣੇ ਲੱਗਣੇ, ਪੰਜ ਪੰਜ ਦਿਨ ਲੋਕੀ ਇੰਜੋਏ ਕਰਦੇ ਸੀਗੇ। ਬਰਾਤ ਆਈ ਤੇ ਪੰਜ ਚਾਰ ਦਿਨ ਪਿੰਡ 'ਚ ਹੀ ਰਹਿਣੇ ਫਿਰ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ ਦੇ ਵਿੱਚ ਜਿੱਥੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਉਹ ਸਾਰਾ ਕੁਝ ਆਨਲਾਈਨ ਸੁਣਦੀ ਹੈ, ਦੇਖਦੀ ਹੈ, ਉੱਦਾਂ ਹੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ ਉਹ ਬਹੁਤ ਹੀ ਸੋਬਰ ਅਤੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੇ ਆ ਕੋਈ ਵੀ ਗੀਤਕਾਰੀ ਹੈ ਜਾਂ ਮੂਵੀਜ਼ ਨੇ ਜਾਂ ਹੋਰ ਜਿਹੜੇ ਪੁਰਾਣੀ ਚੀਜ਼ਾਂ ਸੀਗੀਆਂ ਉਹਨਾਂ ਨੂੰ ਸਾਂਭ ਸੰਭਾਲ ਰੱਖਣਾ ਪਸੰਦ ਕਰਦੇ, ਸੁਣਨਾ ਪਸੰਦ ਕਰਦੇ ਸੀਗੇ। ਲੇਕਿਨ ਅੱਜ ਕੱਲ੍ਹ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਅਜਿਹੀਆਂ ਦੁਕਾਨਾਂ ਬਚੀਆਂ ਨੇ ਜਾਂ ਫਿਰ ਬਹੁਤ ਹੀ ਘੱਟ ਅਜਿਹੇ ਲੋਕ ਬਚੇ ਨੇ ਜਿਹੜੇ ਸਾਡੇ ਵਿਰਸੇ ਨੂੰ ਸੰਭਾਲ ਰਹੇ ਨੇ। ਔਰ ਇਸ ਦੇ ਨਾਲ ਨਾਲ ਜਿਵੇਂ ਮਾਡਰਨ ਯੁੱਗ ਹੈ ਤਾਂ ਮਾਡਰਨ ਯੁੱਗ ਦੇ ਵਿੱਚ ਜਿਵੇਂ ਦੱਸਿਆ ਤੁਹਾਨੂੰ ਕਿ ਆਨਲਾਈਨ ਸਾਰਾ ਕੁਝ ਦੇਖਿਆ ਜਾਂਦਾ ਹੈ, ਲੇਕਿਨ ਜਿਹੜੀਆਂ ਪੁਰਾਣੀਆਂ ਸਾਡੀਆਂ ਚੀਜ਼ਾਂ ਸੀਗੀਆਂ, ਜਿਵੇਂ ਕਿ ਕੈਸੇਟਸ ਹੋ ਗਈਆਂ ਜਾਂ ਮਿਊਜ਼ਿਕ ਸੁਣਨ ਦੇ ਲਈ ਜਾਂ ਮੋਨੋਗ੍ਰਾਮ ਹੋ ਗਏ ਜਾਂ ਫਿਰ ਮੂਵੀਜ਼ ਦੇਖਣ ਦੇ ਲਈ ਵੀ ਸੀ ਆਰਸ ਹੋ ਗਏ, ਉਹ ਬਹੁਤ ਘੱਟ ਲੋਕਾਂ ਦੇ ਕੋਲ ਪਏ ਹੋਏ ਨੇ। ਇਦਾਂ ਹੀ ਸਾਡੇ ਨਾਲ ਅੱਜ ਜੋ ਸ਼ਖਸ ਗੱਲਬਾਤ ਕਰਨਗੇ, ਉਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ ਗੁਪਤਾ ਜੀ, ਤੇ ਇਸ ਦੇ ਨਾਲ ਨਾਲ ਜਿਹੜਾ ਕੁਝ ਉਹਨਾਂ ਦੇ ਕੋਲ ਪਿਆ ਹੋਇਆ ਪੁਰਾਣਾ ਖਜ਼ਾਨਾ, ਉਹਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਕਿ ਵੀ ਸੀ ਆਰਸ ਹੋ ਗਏ ਜਾਂ ਮੋਨੋਗ੍ਰਾਮ ਹੋ ਗਏ ਜਾਂ ਮੋਨੋਗ੍ਰਾਮ ਦੇ ਵਿੱਚ ਜੋ ਲੱਗਣ ਵਾਲੇ ਤਵੇ ਨੇ ਉਹ ਹੋ ਗਏ, ਗ੍ਰਾਮੋਫੋਨਸ ਜਿਹੜੇ, ਮਾਫੀ ਚਾਹੁੰਦੇ ਹਾਂ, ਗ੍ਰਾਮੋਫੋਨਸ ਨੇ ਜਿਹੜੇ, ਉਹਨਾਂ ਦੇ ਵਿੱਚ ਜੋ ਤਵੇ ਲੱਗਦੇ ਨੇ ਉਹ ਵੀ ਉਹਨਾਂ ਕੋਲ ਪਏ ਹੋਏ ਨੇ। ਤੇ ਇਸ ਦੇ ਨਾਲ ਨਾਲ ਵੀ ਸੀ ਆਰਸ ਜਾਂ ਫਿਰ ਕੈਸੇਟਸ ਜਿਹਦੇ ਵਿੱਚ ਪਾਈਆਂ ਜਾਂਦੀਆਂ, ਸਟੀਰੀਓ ਹੁੰਦੇ ਸੀਗੇ, ਉਹ ਸਾਰਾ ਕੁਝ ਇਹਨਾਂ ਦੇ ਕੋਲ ਮੌਜੂਦ ਹੈ। ਤਾਂ ਗ੍ਰਾਮੋਫੋਨ ਜਿਹੜਾ ਆ ਉਹ ਬਹੁਤ ਹੀ ਘੱਟ ਲੋਕਾਂ ਦੇ ਕੋਲ ਇਸ ਵੇਲੇ ਹੈਗਾ ਆ, ਔਰ ਗ੍ਰਾਮੋਫੋਨ ਦੇ ਵਿੱਚ ਜੋ ਗਾਣੇ ਸੁਣੇ ਜਾਂਦੇ ਸੀਗੇ ਉਹ ਵੀ ਬਹੁਤ ਜਿਹੜੇ ਆ ਯੂਨੀਕ ਹੁੰਦੇ ਸੀਗੇ। ਗੁਪਤਾ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਗੁਪਤਾ ਜੀ, ਜਿਹੜਾ ਹੁਣ ਤੁਸੀਂ ਐਡਾ ਖਜ਼ਾਨਾ ਤੁਸੀਂ ਸਾਂਭਿਆ ਹੋਇਆ ਵਾ ਨਾ, ਸਾਰਾ ਕੁਝ ਤੁਹਾਡੇ ਕੋਲ ਪਿਆ ਹੋਇਆ ਵਾ, ਪਹਿਲਾਂ ਦੱਸੋ ਵੀ ਕਦੋਂ ਇਹ ਸ਼ਾਪ ਸ਼ੁਰੂ ਕੀਤੀ ਗਈ ਸੀ ਤੇ ਕਦੋਂ ਤੋਂ ਕਲੈਕਸ਼ਨ ਕਰਦੇ ਆ ਰਹੇ ਤੇ ਕਦੋਂ ਦੇ ਸਮਾਨ ਵੇਚਦੇ ਆ ਰਹੇ ਹੋ?
ਸਾਡੀ ਦੁਕਾਨ ਬੇਟਾ ਉੱਨੀ ਸੌ ਅੱਸੀ ਦੀ ਦੁਕਾਨ ਹੈ। ਮੇਰੇ ਫਾਦਰ ਸਾਹਿਬ ਨੇ ਕੰਮ ਸ਼ੁਰੂ ਕੀਤਾ ਸੀਗਾ, ਮੇਰੇ ਫਾਦਰ ਸਾਹਿਬ ਨੇ। ਅਤੇ ਰਿਕਾਰਡਾਂ ਉਸ ਵੇਲੇ ਇਸ ਮਨੋਰੰਜਨ ਦਾ ਸਾਧਨ ਇਕੱਲਾ ਰਿਕਾਰਡ ਹੀ ਹੁੰਦਾ ਸੀਗਾ।
ਹੂੰ
ਲੋਕੀ ਰਿਕਾਰਡਾਂ ਦੇ ਰਾਹੀਂ ਹੀ ਮਨੋਰੰਜਨ ਕਰਦੇ ਸੀਗੇ। ਕੋਈ ਵੀ ਫਿਲਮ ਲੱਗਣੀ ਜਾਂ ਕੋਈ ਪੰਜਾਬੀ ਰਿਕਾਰਡ ਆਉਣਾ ਅਤੇ ਲੋਕਾਂ ਨੇ ਲੈਣ ਲਈ ਸਾਡੇ ਕੋਲ ਆਉਣਾ। ਸਾਡਾ ਪੰਜਾਬ 'ਚ ਹੋਲਸੇਲ ਦਾ ਕੰਮ ਸੀਗਾ।
ਹੂੰ
ਗੁਪਤਾ ਮਿਊਜ਼ਿਕ ਹਾਊਸ ਸਾਡੀ ਦੁਕਾਨ ਦਾ ਨਾਮ ਹੈ ਪੁਰਾਣਾ, ਅਤੇ ਅੱਜ ਵੀ ਅਸੀਂ ਇਹ ਕੰਮ ਕਰ ਰਹੇ ਹਾਂ, ਮੈਂ ਚਲਾ ਰਿਹਾ। ਮੇਰੇ ਫਾਦਰ ਸਾਹਿਬ ਦੀ ਦੋ ਹਜ਼ਾਰ 'ਚ ਡੈਥ ਹੋ ਗਈ ਸੀ ਅਤੇ ਉਸ ਤੋਂ ਬਾਅਦ ਅਸੀਂ ਅਸੀਂ ਤਿੰਨ ਬ੍ਰਦਰ ਹਾਂ, ਔਰ ਬਾਕੀ ਬ੍ਰਦਰ ਤਾਂ ਕੋਈ ਮੋਬਾਈਲ ਦੀ ਸ਼ੋਪ ਕਰਨ ਲੱਗ ਗਿਆ, ਕੋਈ ਹੋਰ ਸਿਸਟਮ ਵੇਚਣ ਲੱਗ ਗਿਆ। ਮੈਂ ਇਹੀ ਕੰਮ ਕਰਦਾ ਪਿਆ ਮੈਂ, ਔਰ ਮੈਨੂੰ ਬੜਾ ਅੱਛਾ ਲੱਗਦਾ।
ਹੂੰ
ਪੁਰਾਣੇ ਪੁਰਾਣੇ ਲੋਕ ਆਉਂਦੇ, ਚੀਜ਼ਾਂ ਲੈ ਕੇ ਵੀ ਜਾਂਦੇ ਆ, ਮੈਂ ਵੇਚਦਾ ਵੀ ਹਾਂ। ਤਕਰੀਬਨ ਸਾਰਾ ਕੁਝ ਪੁਰਾਣਾ ਖਜ਼ਾਨਾ ਪਿਆ ਹੈ ਮੇਰੇ ਕੋਲ।
ਹੂੰ ਅੱਛਾ, ਜਿਵੇਂ ਤੁਹਾਡਾ ਇਹਨਾਂ ਨਾਲ ਲਗਾਵ ਬਹੁਤ ਜੁੜਿਆ ਹੋਇਆ ਵਾ, ਇੱਦਾਂ ਡਿਮਾਂਡਸ ਬਹੁਤ ਆਉਂਦੀਆਂ ਹੋਣੀਆਂ ਬਾਹਰਲੇ ਮੁਲਕਾਂ ਦੇ ਵਿੱਚੋਂ।
ਹਾਂ
ਜ਼ਿਆਦਾਤਰ ਤਾਂ ਹੁਣ ਪੰਜਾਬੀ ਨੇ ਜਿਹੜੇ ਬਾਹਰਲੇ ਮੁਲਕਾਂ ਜ਼ਿਆਦਾ ਬੈਠੇ ਹੋਏ ਨੇ ਜਿਹੜੇ, ਹੈ ਨਾ, ਉਹਨਾਂ ਨੂੰ ਮਿਲਦੀਆਂ ਨੇ ਚੀਜ਼ਾਂ ਅਜਿਹੀਆਂ, ਫਿਰ ਉਹ ਡਿਮਾਂਡਸ ਆਉਂਦੀਆਂ ਹੋਣੀਆਂ ਤੁਹਾਡੇ ਕੋਲ।
ਹਾਂ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਇੰਨਾ ਬੇਟਾ ਕਰੇਜ਼ ਹੈ, ਵੀਕਐਂਡ 'ਤੇ ਜਿਹੜੇ ਆਪਣੇ ਮੁੰਡੇ ਗਏ ਹੋਏ ਆ, ਹੁਣ ਬੜੇ ਯੰਗ ਹੋ ਗਏ ਜਿਹੜੇ ਮੁੰਡੇ, ਉਹਨਾਂ ਦੇ ਲਈ ਤਾਂ ਇਹ ਬਿਲਕੁਲ ਨਵੀਂ ਚੀਜ਼ ਹੈ।
ਹੂੰ ਹੂੰ
ਉਹ ਕਹਿੰਦੇ ਵੀਕਐਂਡ 'ਤੇ ਜਦੋਂ ਅਸੀਂ ਇੰਜੋਏ ਕਰਦੇ ਹਾਂ ਅਤੇ ਅਸੀਂ ਤਵਾ ਲਗਾਉਂਦੇ ਹਾਂ, ਉਹਨੂੰ ਤਵਾ ਕਹਿੰਦੇ ਆ ਰਿਕਾਰਡਰ ਨੂੰ।
ਹੂੰ
ਪਹਿਲਾਂ ਤਵਾ ਲਗਾਉਂਦੇ ਹਾਂ ਅਤੇ ਫਿਰ ਅਸੀਂ ਨਾਲ ਇੰਜੋਏ ਕਰਦੇ ਖਾਣ ਪੀਣ ਦਾ, ਅਤੇ ਉਸ ਚੀਜ਼ ਦਾ ਬਹੁਤ ਕਰੇਜ਼ ਹੈ।
ਹਾਂ
ਇੰਗਲੈਂਡ, ਕੈਨੇਡਾ, ਅਮੈਰੀਕਾ, ਆਸਟ੍ਰੇਲੀਆ ਦੇ ਵਿੱਚੋਂ ਦੂਰੋਂ ਦੂਰੋਂ ਲੋਕੀ ਮੇਰੇ ਕੋਲ ਆਉਂਦੇ ਨੇ ਔਰ ਲੈ ਕੇ ਜਾਂਦੇ ਨੇ, ਬਹੁਤ ਖੁਸ਼ ਹੋ ਕੇ ਲੈ ਕੇ ਜਾਂਦੇ ਨੇ।
ਹੂੰ ਅੱਛਾ, ਮੈਨੂੰ ਇੱਕ ਚੀਜ਼ ਦਿਖਾਇਓ, ਤੁਹਾਡੇ ਨਾਲ ਨਾਲ ਤਸਵੀਰਾਂ ਦਿਖਾਉਂਦੇ ਆ ਵੀ ਇਹਨਾਂ ਕੋਲ ਕਿਹੜੇ ਕਿਹੜੇ ਰਿਕਾਰਡਸ ਜਿਹੜੇ ਨੇ ਇੱਥੇ ਇਸ ਵੇਲੇ ਪਏ ਹੋਏ ਨੇ।
ਹਾਂ
ਚਮਕੀਲਾ ਤੋਂ ਲੈ ਕੇ ਹੋਰ ਬਾਕੀ ਪੁਰਾਣੇ ਤੋਂ ਪੁਰਾਣੇ ਜਿਹੜੇ ਪਏ ਨੇ ਤੁਹਾਡੇ ਕੋਲ।
ਹਾਂ ਚਮਕੀਲਾ, ਕੁਲਦੀਪ ਮਾਣਕ, ਗੁਰਦਾਸ ਮਾਨ, ਬੜੇ ਬੜੇ ਘੈਂਟ ਸਿੰਗਰ ਸਾਰੇ ਹੀ।
ਹੂੰ
ਇਹ ਸਿੰਗਰ ਸਾਡੇ ਕੋਲ, ਮੇਰੇ ਫਾਦਰ ਸਾਹਿਬ ਕੋਲ ਆਉਂਦੇ ਵੀ ਰਹੇ ਆ।
ਅੱਛਾ ਜੀ।
ਹਾਂ, ਜਦੋਂ ਇਹ ਮੌਜੂਦ ਸੀਗੇ ਸਿੰਗਰ।
ਹੂੰ
ਅਤੇ ਆਹ ਆਹ ਯੂਕੇ ਦੇ ਮੁੰਡੇ ਆ, ਬਹੁਤ ਵਧੀਆ ਗਾਣਾ। ਰਮਤਾ ਬੜਾ ਕਮੇਡੀਅਨ ਗੀਤ ਗਾਉਂਦਾ, ਘਰੇਲੂ ਗੀਤ ਨੇ।
ਹੂੰ ਇਹ ਟਰੱਕਾਂ ਵਾਲਾ ਦੇਖੀ ਇੱਕ ਤੁਹਾਡੇ ਕੋਲ ਟਰੱਕਾਂ ਵਾਲੀ ਵੀ ਇੱਕ ਪਈ ਹੈ।
ਅਤੇ ਆਹ ਕੇ ਦੀਪ, ਜਗਮੋਹਨ ਕੌਰ, ਮਾਈ ਮੋਹਣੋ ਬੜਾ ਮਸ਼ਹੂਰ ਰਿਹਾ ਆਪਣੇ ਜ਼ਮਾਨੇ 'ਚ, ਬਹੁਤ ਵਧੀਆ।
ਹੂੰ
ਟਰੱਕਾਂ ਵਾਲੇ ਗੀਤ ਵੀ ਹੈਗੇ ਆ, ਔਰ ਰਿਕਾਰਡ ਦਾ ਨਾਮ ਹੀ ਡਰਾਈਵਰਾਂ ਦੇ ਗੀਤ ਰੱਖਤਾ। ਆਹ ਸੀਤਲ ਸੀਮਾ ਵੀ ਡਰਾਈਵਰਾਂ ਦੇ ਗੀਤ ਆ।
ਅੱਛਾ ਜੀ।
ਕੁਲਦੀਪ ਮਾਣਕ, ਕੁਲਦੀਪ ਮਾਣਕ, ਆਹ ਗੁਰਬਾਣੀ ਵੀ ਹੈਗੀ ਹੈ, ਤਵਿਆਂ 'ਤੇ ਸੁਣਦੇ ਸੀ ਲੋਕੀ, ਗੁਰਬਾਣੀ ਬਹੁਤ ਆਉਂਦੀ ਸੀ ਪਹਿਲਾਂ।
ਹੂੰ
ਆਹ ਟਰੱਕਾਂ ਵਾਲਿਆਂ ਦਾ ਗੀਤ ਹੈਗਾ, ਡਰਾਈਵਰਾਂ ਦਾ ਗੀਤ। ਇਹ ਸਾਰੇ ਕਲਾਕਾਰ ਪਾਤੇ ਜੀ ਉਹਨਾਂ ਨੇ, ਕੇਦੀਪ, ਜਗਮੋਹਨ ਕੌਰ, ਛਿੰਦਾ, ਸਾਰਿਆਂ ਦੇ ਬੈਸਟ ਬੈਸਟ ਗਾਣੇ ਪਾਤੇ ਇਹਦੇ ਵਿੱਚ।
ਹੂੰ ਹੂੰ ਹੂੰ
ਸ਼ੀਤਲ ਚੀਮਾ, ਮੁਹੰਮਦ ਸਦੀਕ, ਇਹ ਇਹਦੇ ਵਿੱਚ ਵੀ ਮਿਕਸ ਕਲਾਕਾਰ ਨੇ ਸਾਰੇ, ਦੀਦਾਰ ਸੰਧੂ, ਮੁਹੰਮਦ ਸਦੀਕ, ਗੁਰਚਰਨ ਪੋਲੀ।
ਹੂੰ ਹੂੰ। ਅੱਛਾ, ਇਹ ਜਿੰਨੇ ਵੀ ਇਹ ਰਿਕਾਰਡਸ ਤੁਹਾਡੇ ਕੋਲੇ ਪਏ ਹੋਏ ਨੇ, ਇਹਨਾਂ ਨੂੰ ਤਾਂ ਮੈਨੂੰ ਲੱਗਦਾ ਟਾਈਮ ਬਹੁਤ ਲੱਗ ਗਿਆ ਹੋਣਾ ਨਾ ਇਕੱਠੇ ਕਰਦਿਆਂ ਨੂੰ ਇਹਨਾਂ ਨੂੰ।
ਇਹ ਤਕਰੀਬਨ ਮੇਰੇ ਕੋਲ ਸਾਡਾ ਉਸ ਵੇਲੇ ਉਸ ਵੇਲੇ ਹੋਲਸੇਲ ਦਾ ਕੰਮ ਸੀ ਰਿਕਾਰਡਾਂ ਦਾ ਸਟਾਕ।
ਹੂੰ
ਜਿਵੇਂ ਉੱਨੀ ਸੌ ਅੱਸੀ ਤੋਂ ਬਾਅਦ ਨਾ ਕੈਸਟਸ ਆ ਗਈਆਂ ਸੀਗੀਆਂ।
ਹੂੰ
ਕੈਸਟਸ ਆਉਣ ਦੇ ਨਾਲ ਇਹਨਾਂ ਨੂੰ ਲੋਕੀ ਸੁਣਨਾ ਘੱਟ ਪਸੰਦ ਕਰਨ ਲੱਗ ਗਏ, ਕਿਉਂਕਿ ਕੈਸਟ ਨੂੰ ਕਾਰ ਦੇ ਵਿੱਚ ਵੀ, ਕਾਰ ਕੈਸਟ ਪਲੇਅਰ ਕਾਰ 'ਚ ਵੀ ਲੱਗ ਗਏ, ਔਰ ਕੈਸਟ ਹੁੰਦੀ ਸੀਗੀ, ਗਾਣੇ ਉਹਦੇ ਵਿੱਚ ਆਪਣੀ ਮਰਜ਼ੀ ਨਾਲ ਭਰਾਏ ਵੀ ਜਾਂਦੇ ਸੀਗੇ।
ਹੂੰ
ਇਹਦੇ ਵਿੱਚ ਜਿਹੜੇ ਮੌਜੂਦ ਆ ਉਹੀ ਚੱਲਣੇ ਆ, ਅਤੇ ਉਹਨੂੰ ਈਜ਼ੀ ਸੀਗਾ ਕੈਰੀ ਕਰਨਾ ਵੀ, ਛੱਤ 'ਤੇ ਲੈ ਜਾਓ, ਕਾਰ 'ਚ ਲੈ ਜਾਓ, ਬਾਹਰ ਜਿੱਥੇ ਮਰਜ਼ੀ ਲੈ ਜਾਓ।
ਹੂੰ ਹੂੰ। ਅੱਛਾ, ਜਿਵੇਂ ਉਹ ਤੁਹਾਡੇ ਕੋਲ ਉਹ ਪਿਆ ਹੋਇਆ ਸਟੀਰੀਓ ਜਿਸ ਤਰੀਕੇ ਦੇ ਨਾਲ, ਹਨਾ?
ਹਾਂ, ਕੈਸਟ ਜਿਵੇਂ ਆਹ ਕੈਸਟ ਪਲੇਅਰ ਪਿਆ, ਕੈਸਟ ਆਉਣ ਦੇ ਨਾਲ ਫਿਰ ਇਹਨਾਂ ਦੀ ਵੈਲਿਊ ਉੱਨੀ ਸੌ ਪਚਾਸੀ ਦੇ ਵਿੱਚ ਸਾਰੀਆਂ ਕੰਪਨੀਆਂ ਬੰਦ ਹੋ ਗਈਆਂ, ਬੰਨੇ ਬੰਦ ਹੋ ਗਏ।
ਹੂੰ ਹੂੰ।
ਉੱਨੀ ਸੌ ਪਚਾਸੀ ਲਾਸਟ ਉੱਨੀ ਸੌ ਪਚਾਸੀ ਤੱਕ ਬਣੇ ਆ ਇਹ।
ਉੱਨੀ ਸੌ ਪਚਾਸੀ ਤੱਕ ਬਣੇ ਨੇ।
ਇਸ ਲਈ ਹੁਣ ਐਂਟੀਕ ਚੀਜ਼ ਬਣ ਗਈ, ਅੱਜ ਦੇ ਜ਼ਮਾਨੇ 'ਚ ਐਂਟੀਕ ਬਣ ਗਏ।
ਹੂੰ। ਅੱਛਾ, ਕੈਸੇਟਸ ਤੁਹਾਡੇ ਕੋਲ ਹੁਣ ਉਹ ਵੀ ਪਈ ਹੋਏ ਨੇ ਤੁਹਾਡੇ ਕੋਲ ਜਿਹੜੇ ਇਸ ਵੇਲੇ ਜੇ ਸਟਾਕ ਦੇਖੀ ਆ?
ਹਾਂ, ਸਾਡੇ ਕੋਲ ਕੈਸਟਾਂ ਕੁਛ ਆ ਪਈਆਂ, ਕੁਛ ਆਹ ਦੇਖੋ ਪੰਜਾਬੀ ਕੈਸਟਾਂ ਪਈਆਂ ਪਈਆਂ ਨਵੀਆਂ ਕੈਸਟਾਂ ਪਈਆਂ, ਸੀਲ ਪਈਆਂ ਨੇ ਵਿਕਦੀ।
ਹੂੰ। ਇਹ ਲੈ ਕੇ ਜਾਂਦਾ ਵੀ ਕੋਈ ਇਹਨਾਂ ਨੂੰ ਸਟੀਰੀਓ ਵਿੱਚ ਪਾਉਣ ਦੇ ਲਈ?
ਇਹਨਾਂ ਦਾ ਉਹਨਾਂ ਲੋਕੀ ਜਿਹੜੇ ਐਂਟੀਕ ਚੀਜ਼ਾਂ ਦੀ ਕਲੈਕਸ਼ਨ ਕਰਦੇ ਨੇ, ਉਹ ਲੈ ਕੇ ਜਾਂਦੇ ਆ, ਸੁਣਦੇ ਵੀ ਐਸੀ ਗੱਲ ਤਾਂ ਨਹੀਂ।
ਹੂੰ ਹੂੰ।
ਹਾਂ, ਕਾਫੀ ਕੈਸਟਾਂ ਪਈਆਂ।
ਅੱਛਾ, ਇੱਕ ਮੈਂ ਹੋਰ ਚੀਜ਼ ਦੇਖਦਾ ਪਿਆ, ਤੁਹਾਨੂੰ ਦਿਖਾਉਣਾ ਆ, ਜਿਹੜੇ ਲੋਕਾਂ ਨੂੰ ਪਤਾ ਆ, ਇਹ ਵੀ ਸੀ ਆਰ ਦੀ ਕੈਸੇਟ ਆ ਨਾ ਜੀ ਇਹ?
ਹਾਂ, ਉਸ ਵੇਲੇ ਫਿਲਮਾਂ ਦਾ ਸਾਧਨ ਵੀ ਸੀ ਆਰ 'ਤੇ ਹੁੰਦਾ ਸੀਗਾ।
ਹੂੰ
ਵੀ ਸੀ ਆਰ ਦਾ ਜ਼ਮਾਨਾ ਥੋੜ੍ਹਾ ਹੀ ਰਿਹਾ, ਦਸ ਕੁ ਸਾਲ ਰਿਹਾ, ਲੇਕਿਨ ਇਹਨੇ ਬੜਾ ਹੀ ਰਾਜ ਕੀਤਾ ਇਹਨਾਂ ਫਿਲਮਾਂ ਨੇ।
ਹੂੰ ਹੂੰ
ਕੋਈ ਵੀ ਨਵੀਂ ਫਿਲਮ ਆਉਣੀ, ਲੋਕਾਂ ਨੇ ਬਸ ਲੈਣ ਲੱਗ ਜਾਂਦੇ ਸੀ, ਸਾਡੇ ਕੋਲ ਐਡਵਾਂਸ ਬੁਕਿੰਗ ਕਰਾਉਂਦੇ ਸੀਗੇ, ਸਾਡੀ ਬੁੱਕ ਕਰ ਲਓ ਜੀ, ਜਦੋਂ ਆਈ ਦੇ ਦਿਓ, ਜਦੋਂ ਆਈ ਦੇ ਦਿਓ।
ਹੂੰ ਹੂੰ
ਉਸ ਸਾਲ ਦੇ ਵੀ ਸੀ ਆਰ ਬਹੁਤ ਚੱਲੇ ਆ। ਵੀ ਸੀ ਆਰ ਪਏ ਮੇਰੇ ਕੋਲ ਪੁਰਾਣਾ, ਆਹ ਦੇਖੋ,
ਹੂੰ। ਅੱਛਾ, ਐਦਾਂ ਪੈ ਜਾਂਦੀ ਸੀ ਵਿੱਚ ਉਹਦੇ, ਹੈਂ?
ਆਹ ਵੀ ਸੀ ਆਰ 'ਚ ਕੈਸਟ ਪੈ ਜਾਂਦੀ ਸੀ ਇੱਦਾਂ, ਅਤੇ ਟੀ ਵੀ 'ਤੇ ਫਿਲਮ ਆਉਣੀ, ਅਤੇ ਮੁਹੱਲੇ ਦੇ ਵਿੱਚ ਇੱਕ ਵੀ ਸੀ ਆਰ ਹੈ, ਮੁਹੱਲੇ ਦੇ ਸਾਰੇ ਮੁਹੱਲੇ ਵਾਲਿਆਂ ਨੇ ਇੱਕ ਦੇ ਘਰ ਆ ਕੇ ਦੇਖਣੀ ਹੈ, ਔਰ ਉਹ ਜ਼ਮਾਨਾ ਬਹੁਤ ਵਧੀਆ ਸੀਗਾ।
ਹਾਂ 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 ਹਾਂ। ਜਦ ਉਦੋਂ ਸਾਂਝ ਵੀ ਪੱਕੀ ਹੁੰਦੀ ਸੀ, ਹਨਾ?
ਹਾਂ, ਉਹ ਸਾਂਝ ਪੱਕੀ, ਅਤੇ ਨਾਲੇ ਜਿਹੜੀ ਮੈਰਿਜ ਵਗੈਰਾ ਵੀ ਹੁੰਦੀ ਸੀ ਨਾ, ਮੈਰਿਜ ਦੀ ਵੀ ਲੋਕੀ ਇਹਦੇ ਵਿੱਚ ਹੀ ਬਣਾਉਂਦੇ ਸੀਗੇ, ਮੈਰਿਜ ਦੀ ਵੀ ਕੈਸਟ ਹੀ ਬਣਦੀ ਸੀ ਉਸ ਵੇਲੇ, ਅਤੇ ਵੀ ਸੀ ਆਰ 'ਤੇ ਦੇਖਦੇ ਸੀਗੇ।
ਹੂੰ ਹੂੰ। ਉਦੋਂ ਇਹੀ ਚੱਲਦਾ ਸੀ ਸਾਰਾ ਕੁਝ, ਹਨਾ?
ਹਾਂ
ਇੱਕ ਇਹ ਵੀ ਆ ਦੇਖਣ ਨੂੰ ਮਿਲਿਆ ਕਿ ਜਿਵੇਂ ਇੱਕ ਸਾਈਜ਼ ਵੱਡੇ ਵਾਲੇ ਨੇ, ਤਾਂ ਇੱਕ ਛੋਟੇ ਸਾਈਜ਼ ਵੀ ਆ ਪਏ ਦੇਖ ਰਿਹਾ ਸੀਗਾ।
ਹਾਂ, ਛੋਟੇ ਸਾਈਜ਼ ਵੀ ਹੈਗੇ ਇਹ ਵੀ।
ਇਹ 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 ਉਹ ਇਹਨਾਂ ਵਿੱਚ ਹੀ ਲੱਗ ਜਾਂਦੇ ਸੀਗੇ?
ਹਾਂਜੀ, ਇਹਦੇ ਵੀ ਚੱਲ ਜਾਂਦੇ ਆ। ਤੁਹਾਨੂੰ ਮੈਂ ਚਲਾ ਕੇ ਦਿਖਾਉਣਾ ਇੱਕ ਤਾਂ ਪੰਜਾਬੀ ਗਾਣੇ ਵਾਲਾ ਤਵਾ।
ਹੂੰ ਹੂੰ
ਆਹ ਹੈਗਾ ਜੀ, ਬੜਾ ਵਧੀਆ ਸਿੰਗਰ ਹੈ ਕਰਨੈਲ ਗਿੱਲ, ਤੇ ਤੁਹਾਨੂੰ ਲਗਾ ਕੇ ਦਿਖਾਉਂਦੇ ਹਾਂ।
ਹੂੰ। ਆ ਫੋਕਸ ਕਰਕੇ ਦਿਖਾਇਓ। ਹੂੰ। ਸੋ ਐਦਾਂ ਇਹ ਇਹ ਵੀ ਗ੍ਰਾਮੋਫੋਨ ਆ ਨਾ ਜੀ ਇਹ?
ਇਹ ਗ੍ਰਾਮੋਫੋਨ ਹੈ, ਇਹ ਗ੍ਰਾਮੋਫੋਨ ਦਾ ਰਿਕਾਰਡ ਹੈ, ਇਹ ਗ੍ਰਾਮੋਫੋਨ ਪਲੇਅਰ ਹੈ, ਇਹ ਗ੍ਰਾਮੋਫੋਨ ਦਾ ਰਿਕਾਰਡ ਕਹਿੰਦੇ ਇਹਨੂੰ, ਰੈਕਡ ਕਹਿੰਦੇ ਆ, ਬਾਹਰਲੇ ਬੰਦੇ ਨੂੰ ਰੈਕਡ ਕਹਿੰਦੇ ਆ, ਉਹਨਾਂ ਦੀ ਇੰਗਲਿਸ਼ ਥੋੜ੍ਹੀ ਫਰਕ ਹੈ ਆਪਣੇ ਨਾਲੋਂ।
ਇਹ ਰਿਕਾਰਡ। ਹਾਂ ਹਾਂਜੀ, ਰੈਕਡ। ਹੂੰ। ਸੋ ਇਹ ਇਹ ਚੀਜ਼ਾਂ ਜਿਹੜੀਆਂ ਨੇ ਜਦੋਂ ਚਲਾਈਆਂ ਜਾਂਦੀਆਂ ਸੀਗੀਆਂ ਪਹਿਲਾਂ ਕਦੇ, ਕੀ ਕਹਿੰਦੇ, ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਇਦਾਂ ਬਹੁਤ ਜ਼ਿਆਦਾ ਲਾਊਡ?
ਹਾਂ, ਵਿਆਹ ਸ਼ਾਦੀਆਂ ਤੇ ਮੰਜੇ ਲਗਾ ਕੇ, ਸਪੀਕਰ ਲਾ ਕੇ ਪੰਜ ਪੰਜ ਦਿਨ ਵਿਆਹ ਚੱਲਣਾ ਜੀ, ਫਿਰ ਪੰਜ ਪੰਜ ਦਿਨ ਗਾਣੇ ਲੱਗਣੇ, ਪੰਜ ਪੰਜ ਦਿਨ ਲੋਕੀ ਇੰਜੋਏ ਕਰਦੇ ਸੀਗੇ।
ਹੂੰ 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 ਹੂੰ
ਬਰਾਤ ਆਈ ਤੇ ਪੰਜ ਚਾਰ ਦਿਨ ਪਿੰਡ 'ਚ ਹੀ ਰਹਿਣੇ, ਫਿਰ ਪੰਜ ਦਿਨ ਸਪੀਕਰ, ਕਹਿੰਦੇ ਸਪੀਕਰ ਵੱਜੀ ਜਾਵੇ ਬਸ, ਸਪੀਕਰ ਬੰਦ ਨਾ ਹੋਵੇ।
ਹੂੰ ਹਾਂ
ਪਰ ਉਹ ਜ਼ਮਾਨਾ ਹੁਣ ਫੇਰ ਆ ਰਿਹਾ। ਜਿਹੜੇ ਬਾਹਰੋਂ ਐਨ ਆਰ ਆਈ ਆਉਂਦੇ ਨਾ ਸ਼ਾਦੀਆਂ ਦੇ ਉੱਤੇ, ਪਿੰਡਾਂ 'ਚ ਆਉਂਦੇ ਨਾ, ਉਹ ਕਹਿੰਦੇ ਭਾਈ ਤੂੰ ਰਿਕਾਰਡ ਪਲੇਅਰ ਲੈ ਕੇ ਆ ਤੇ ਹੁਣ ਵੀ ਇਸ ਸਪੀਕਰ 'ਤੇ ਗਾਣੇ ਸੁਣਨੇ ਆ।
ਹੂੰ ਹੂੰ
ਉਹ ਫਿਰ ਉੱਦਾਂ ਹੀ ਮੰਜੀਆਂ 'ਤੇ ਸਪੀਕਰ ਲਾ ਕੇ, ਲੰਬੇ ਲੰਬੇ ਲਗਾ ਕੇ ਸਾਰੇ ਪਿੰਡ 'ਚ ਗਾਣੇ ਸੁਣਾਉਂਦੇ ਆ। ਹੁਣ ਸ਼ੋਰਟ ਟਾਈਮ ਹੈ, ਇੱਕ ਦਿਨ ਦੋ ਦਿਨ ਚੱਲਦਾ ਪਿਆ, ਅੱਗੇ ਹਫ਼ਤਾ ਹਫ਼ਤਾ ਬਰਾਤਾਂ ਰੁਕਦੀਆਂ ਸੀਗੀਆਂ।
ਬਿਲਕੁਲ। ਤੇ ਉਸ ਤੋਂ ਇਲਾਵਾ ਹੋਰ ਤੁਹਾਡੇ ਕੋਲ ਕੋਈ ਅਜਿਹੀ ਚੀਜ਼ ਪਈ ਹੋ ਤੁਹਾਡੇ ਦਿਲ ਦੇ ਕਰੀਬ ਹੋਵੇ, ਹਨਾ? ਇੱਕ ਆਹ ਵੀ ਚੀਜ਼ ਮੈਂ ਦੇਖਦਾ ਪਿਆ ਸੀ ਵੀ ਗ੍ਰਾਮੋਫੋਨ ਹੈ, ਪੁਰਾਣਾ।
ਇਹ ਵੀ ਗ੍ਰਾਮੋਫੋਨ ਹੀ ਹੈ, ਹਾਂ, ਇਹਦੇ ਨਾਲ ਦਾ ਹੀ ਹੈ। ਇਹ ਫਿਲਿਪਸ ਦਾ ਹੈ, ਉੱਨੀ ਸੌ ਮੇਰੇ ਖਿਆਲ ਪੰਜਾਹ ਸਾਲ ਪੁਰਾਣਾ ਪਲੇਅਰ ਹੈਗਾ ਔਰ ਬੜਾ ਵਧੀਆ ਚੱਲਦਾ ਵੀ ਹੈਗਾ ਇਹ।
ਹੂੰ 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 ਤੇ ਨਾਲ ਨਾਲ ਰੇਡੀਓ ਵੀ ਰੱਖੇ ਹੋਏ ਨੇ ਤੁਹਾਡੇ?
ਰੇਡੀਓ ਵੀ ਆ, ਦੇਖੋ ਰੇਡੀਓ ਵੀ ਪੰਜਾਹ ਸਾਲ ਪੁਰਾਣੇ ਆ। ਲੋਕੀ ਪਹਿਲਾਂ ਚ ਖਬਰਾਂ, ਕਮੈਂਟਰੀਆਂ ਰੇਡੀਓ 'ਚ ਹੀ ਸੁਣਦੇ ਸੀਗੇ।
ਹੂੰ
ਛੋਟੇ ਰੇਡੀਓ ਵੀ ਆਉਂਦੇ ਸੀ, ਇਹ ਵੱਡਾ ਰੇਡੀਓ ਹੈ, ਇਹ ਟਿਊਬਾਂ ਵਾਲਾ ਰੇਡੀਓ ਹੈ, ਇਹ ਟਿਊਬਾਂ ਹੁੰਦੀਆਂ ਸੀ ਪਹਿਲਾਂ।
ਹੂੰ
ਇਹ ਜਿਹੜਾ ਰਿਕਾਰਡ ਪਲੇਅਰ ਹੈ, ਆਹ ਵੀ ਦਿਖਾ ਦਿਓ ਇੱਕ ਵਾਰੀ। ਆਹ ਰਿਕਾਰਡ ਪਲੇਅਰ ਦੀ ਖਾਸੀਅਤ ਹੈ, ਜਦੋਂ ਆਪਣੇ ਪੰਜਾਬ 'ਚ ਬਿਜਲੀ ਨਹੀਂ ਹੁੰਦੀ ਸੀਗੀ, ਇਹ ਚਾਬੀ ਦੇ ਨਾਲ ਚੱਲਦਾ ਸੀਗਾ।
ਹੂੰ ਹੂੰ
ਚਾਬੀ ਦੇ ਕੇ ਤੇ ਇੱਥੇ ਸੂਈ ਰੱਖ ਕੇ ਤੇ ਇਹਦੇ ਇਹਦੇ ਵਿੱਚ ਇੱਥੇ ਆਵਾਜ਼ ਨਿਕਲਦੀ ਸੀ ਬਸ, ਕੋਈ ਇਹ 'ਚ ਬਿਜਲੀ ਨਹੀਂ ਲੱਗਦੀ ਸੀਗੀ।
ਹੂੰ ਹੂੰ
ਇਸ ਤੋਂ ਬਾਅਦ ਆ ਬਿਜਲੀ ਵਾਲੇ ਪਲੇਅਰ ਆਏ ਆ, ਜਿਹੜੇ ਮੈਂ ਤੁਹਾਨੂੰ ਚਲਾ ਕੇ ਦਿਖਾਇਆ, ਉਹ ਬਿਜਲੀ ਵਾਲਾ ਪਲੇਅਰ ਸੀਗਾ।
ਹੂੰ
ਇਹ ਜਿਹੜਾ ਪਲੇਅਰ ਹੈ ਤੇ ਉਹ ਦੂਜਾ ਪਲੇਅਰ ਦਿਖਾਇਆ ਸੀ, ਬਿਜਲੀ ਨਾਲ ਚੱਲਦੇ ਆ।
ਹੂੰ
ਇਹ ਜਿਹੜਾ ਪਲੇਅਰ ਹੈ ਸਭ ਤੋਂ ਪੁਰਾਣਾ, ਇਹ ਐਂਟੀਕ ਚੀਜ਼ ਹੈ, ਇਹ ਬਿਨਾਂ ਬਿਜਲੀ ਤੋਂ ਚੱਲਦਾ।
ਬਿਲਕੁਲ। ਅੱਛਾ, ਲੋਕ ਅਗਰ ਮੰਨ ਲਓ ਹੁਣ ਲੁਧਿਆਣਾ ਵਾਸੀ ਨੇ ਜਾਂ ਪੰਜਾਬ 'ਚੋਂ ਜਾਂ ਹੋਰ ਬਾਕੀ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਚਾਹੁੰਦੇ ਨੇ ਇਹ ਵੀਡੀਓ ਦੇਖ ਕੇ ਤੁਹਾਨੂੰ ਡਿਮਾਂਡ ਕਰਨਾ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਰੈਕੋਰਡ ਚਾਹੀਦੇ ਨੇ ਜਾਂ ਕੁਝ ਹੋਰ ਤਵੇ ਚਾਹੀਦੇ ਆ ਨਾ, ਤਾਂ ਕਿਵੇਂ ਕੰਟੈਕਟ ਕਰਨ ਤੁਹਾਨੂੰ ਉਹ?
ਹਾਂ, ਮੋਸਟ welcome. WhatsApp 'ਤੇ ਨੰਬਰ ਮੈਂ ਦੇ ਦਿੰਦਾ ਭਾਜੀ ਨੂੰ ਮੇਰਾ, nine eight one four eight one zero nine six three, ਅਠਾਨਵੇਂ ਇੱਕ ਸੌ ਅਠਤਾਲੀ ਦਸ ਨੌ ਸੌ ਤਰੇਂਹਠ। ਜਦੋਂ ਮਰਜ਼ੀ WhatsApp 'ਤੇ ਕਾਲ ਕਰੋ, ਮੈਂ ਤੁਹਾਨੂੰ ਚੀਜ਼ਾਂ ਦੀ ਫੋਟੋ ਭੇਜ ਦਾਂਗਾ, ਨਾਲ ਰੇਟਸ ਵੀ ਦੱਸ ਦਾਂਗਾ ਔਰ ਸ਼ਿਪਮੈਂਟ ਵੀ ਹੋ ਜਾਏਗੀ, ਨੋ ਪ੍ਰੋਬਲਮ।
ਠੀਕ, ਬਹੁਤ ਬਹੁਤ ਧੰਨਵਾਦ।
ਮੈਂ ਭੇਜਦਾ ਰਹਿੰਦਾ।
ਅੱਛਾ, ਭੇਜ ਰਹੇ ਨੇ ਉਹ?
ਹਾਂਜੀ ਹਾਂਜੀ, ਭੇਜ ਦਿੰਦਾ। ਬਹੁਤ ਅੱਛਾ ਮੇਰਾ ਬਣਿਆ ਸਿਸਟਮ, ਬਹੁਤ ਵਧੀਆ ਚੱਲਦਾ।
ਠੀਕ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸੋ ਸੁਣਿਆ ਤੁਸੀਂ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਸਮਾਨ ਪੁਰਾਣਾ ਜਿਹੜਾ ਇਹਨਾਂ ਨੇ ਰੱਖਿਆ ਹੋਇਆ ਵਾ, ਰੈਕੋਰਡਸ ਪੁਰਾਣੇ ਰੱਖੇ ਹੋਏ ਨੇ। ਅਸੀਂ ਤਾਂ ਇਹਨਾਂ ਕੋਲ ਪਹੁੰਚੇ ਹਾਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਤੱਕ ਇਹ ਜਿਹੜੀ ਹੈ ਆਵਾਜ਼ ਇਹਨਾਂ ਦੀ ਪਹੁੰਚੇ। ਆ ਜਿਹੜੇ ਪੁਰਾਣੇ ਰੈਕੋਰਡਸ ਨੇ ਜਾਂ ਪੁਰਾਣੀਆਂ ਸਾਡੀਆਂ ਜੋ ਚੀਜ਼ਾਂ ਨੇ, ਜੋ ਪਹਿਲਾਂ ਵਿੰਟੇਜ ਦੇ ਵਿੱਚ ਬਹੁਤ ਡਿਮਾਂਡ ਦੇ ਵਿੱਚ ਹੁੰਦੀਆਂ ਸੀ, ਜੋ ਅੱਜ ਕੱਲ੍ਹ ਜੋ ਪੁਰਾਣੇ ਸਾਡੇ ਲੋਕ ਸੁਣਨਾ ਚਾਹੁੰਦੇ ਨੇ ਜਾਂ ਫਿਰ ਅੱਜ ਕੱਲ੍ਹ ਦੇ ਨੌਜਵਾਨ ਵੀ ਜਿਹੜੇ ਸੁਣਨਾ ਚਾਹੁੰਦੇ ਨੇ, ਉਹ ਸੁਣ ਸਕਣ। ਤਾਂ ਤੁਸੀਂ ਅਗਰ ਚਾਹੁੰਦੇ ਹੋ ਇਹਨਾਂ ਚੀਜ਼ਾਂ ਨੂੰ ਰੱਖਣਾ ਜਾਂ ਤੁਹਾਨੂੰ ਸ਼ੌਂਕ ਹੈ ਵਿੰਟੇਜ ਚੀਜ਼ਾਂ ਰੱਖਣ ਦਾ, ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਗੁਪਤਾ ਜੀ ਨੇ ਨੰਬਰ ਤੁਹਾਨੂੰ ਦੱਸ ਦਿੱਤਾ ਆ। ਇਸ ਤਰੀਕੇ ਨਾਲ ਕੰਟੈਕਟ ਕਰਕੇ ਤੁਸੀਂ ਜਿਹੜੇ ਆ ਗ੍ਰਾਮੋਫੋਨਸ ਦੇ ਜਿਹੜੇ ਰੈਕੋਰਡਸ ਨੇ ਜਾਂ ਫਿਰ ਹੋਰ ਚ ਕੈਸਟਸ ਨੇ ਜਾਂ ਵੀ ਸੀ ਆਰ ਦੀਆਂ ਕੈਸਟ ਲੈਣਾ ਚਾਹੁੰਦੇ ਹੋ, ਤਾਂ ਇਹਨਾਂ ਤੱਕ ਪਹੁੰਚ ਜ਼ਰੂਰ ਕਰ ਸਕਦੇ ਹੋ। ਸੋ ਵਧੇਰੀ ਅਪਡੇਟਸ ਜੋ daily post ਪੰਜਾਬੀ ਦੇ ਨਾਲ, ਕੈਮਰਾ ਪਰਸਨ ਅਮਨਦੀਪ ਸਿੰਘ ਨਾਲ ਗੁਰਦੀਪ ਸਿੰਘ ਨਵੇਂ।